ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰਜ ਤੁਹਾਡਾ ਕੀ ਹਾਲ ਚਾਲ ਹੈ?
ਮੈਂ ਵਧੀਆ, ਤੁਸੀਂ ਦੱਸੋ?
ਮੈਂ ਵੀ ਚੜ੍ਹਦੀ ਕਲਾ 'ਚ। ਇਹ ਸਫ਼ਰ ਸ਼ਹਾਦਤ ਕੀ ਹੈ?
ਆਓ ਬੈਠੋ, ਅੱਜ ਆਪਾਂ ਇਸ ਗੱਲ ਬਾਰੇ ਵਿਚਾਰ ਕਰਦੇ ਹਾਂ। ਇਹ ਸਫ਼ਰ ਸ਼ਹਾਦਤ ਬਹੁਤ ਹੀ ਲੰਬਾ ਸਫ਼ਰ ਹੈ। ਇਹ ਸਾਹਿਬਜ਼ਾਦਿਆਂ ਦੇ ਲਹੂ ਨਾਲ ਸਿੰਚੀ ਗਈ ਹੈ। ਜਿਹੜਾ ਬਾਗ ਲਹੂ ਨਾਲ ਸਿੰਚਿਆ ਜਾਂਦਾ ਹੈ, ਉਹ ਕਦੀ ਮੁਰਝਾਉਂਦਾ ਨਹੀਂ ਹੈ।
ਇਹਦਾ ਸਫ਼ਰ ਸ਼ਹਾਦਤ ਨਾਲ ਕੀ ਸੰਬੰਧ ਹੈ?
ਜਦੋਂ ਵਜ਼ੀਰ ਖਾਂ ਨਾਲ ਨਾਲ ਦੇ ਬਾਈ ਧਾਰ ਦੇ ਰਾਜੇ ਲੁਟੇਰੇ ਜਦੋਂ ਹਾਰ ਗਏ, ਤਾਂ ਉਹਨਾਂ ਨੇ ਔਰੰਗਜ਼ੇਬ ਨੂੰ ਇੱਕ ਚਿੱਠੀ ਭੇਜੀ, ਜਿਸ ਵਿੱਚ ਕਿਹਾ ਕਿ ਸ਼ਾਹੀ ਫੌਜ ਅਨੰਦਪੁਰ ਵੱਲ ਨੂੰ ਭੇਜੀ ਜਾਏ, ਜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਖਾਤਮਾ ਕਰਨਾ ਹੈ। ਤਾਂ ਉਸ ਲਗਭਗ ਢਾਈ ਲੱਖ ਦੇ ਕਰੀਬ ਉਸ ਸ਼ਾਹੀ ਫੌਜ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ।
ਅੱਛਾ, ਫਿਰ ਕੀ ਹੋਇਆ?
ਫਿਰ ਉਹਨਾਂ ਨੇ ਅੰਦਰ ਜਾਣ ਵਾਲੀ ਰਸਤ ਬੰਦ ਕਰ ਦਿੱਤੀ।
ਫਿਰ ਸਿੰਘਾਂ ਦਾ ਨਾਲ ਕੀ ਹੋਇਆ?
ਸਿੰਘਾਂ ਨੇ ਘੋੜਿਆਂ ਦੀ ਖੁਰਾਕ ਖਾਧੀ, ਸੁੱਕੇ ਪੱਤੇ ਆਦਿ ਖਾਧੇ ਅਤੇ ਛੋਲੇ ਖਾ ਕੇ ਕਹਿੰਦੇ, ਅਸੀਂ ਤਾਂ ਬਦਾਮ ਖਾਧੇ ਹਨ, ਅਸੀਂ ਤਾਂ ਚੜ੍ਹਦੀ ਕਲਾ।